ਫਿਲਾਰ ਦੇ ਮਹਲਾ ਪੰਡੇਰਾ ਦੇ ਸਮੂਹ ਮਹਲਾ ਵਾਸੀਆਂ ਨੇ ਮਹੱਲੇ ਵਿੱਚ ਰਹਿ ਰਹੇ ਇੱਕ ਮਹੰਤ ਅਨੀਸ਼ਾ ਉਰਫ ਆਕਾਸ਼ ਪੁੱਤਰ ਜੀਵਨ ਲਾਲੂ ਪਰ ਮਹੱਲੇ ਵਿੱਚ ਅਲਫ ਨੰਗਾ ਹੋ ਕੇ ਤੰਗ ਪਰੇਸ਼ਾਨ ਕਰਨ ਦੇ ਗੰਭੀਰ ਦੋਸ਼ ਲਗਾਏ ਹਨ ਇਸ ਸਬੰਧੀ ਜਾਣਕਾਰੀ ਦਿੰਦਿਆਂ ਮਹਲਾ ਵਾਸੀਆਂ ਨੇ ਕਿਹਾ ਕਿ ਉਕਤ ਮਹੰਤ ਰੋਜ਼ਾਨਾ ਹੀ ਮਹੱਲੇ ਵਿੱਚ ਛੋਟ ਕੱਪੜੇ ਪਾ ਕੇ ਘੁੰਮਦਾ ਫਿਰਦਾ ਰਹਿੰਦਾ ਹੈ ਤੇ ਜਦੋਂ ਉਹਨਾਂ ਨੇ ਉਸ ਨੂੰ ਇਸ ਤਰ੍ਹਾਂ ਕੱਪੜੇ ਪਾਉਣ ਤੋਂ ਰੋਕਿਆ ਤਾਂ ਉਹਨਾਂ ਨੇ ਸਾਰੇ ਕੱਪੜੇ ਉਤਾਰ ਦਿੱਤੇ ਤੇ ਮਹੱਲੇ ਵਿੱਚ ਅਲਫ ਨੰਗਾ ਹੀ ਘੁੰਮਣ ਲੱਗ ਪਿਆ ਮਹੱਲਾ ਵਾਸੀਆਂ ਨੇ ਕਿਹਾ ਕਿ ਇਸ ਮਹੰਤ ਦਾ ਰਹਿਣਾ ਹੀ ਇਹ ਕੰਮ ਹੈ ਜਿਸ ਨਾਲ ਮਹੱਲਾ ਵਾਸੀ ਖਾਸੇ ਪਰੇਸ਼ਾਨ ਨੇ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਲਿਖਤੀ ਦਰਖਾਸਤ ਦੇ ਕੇ ਮੰਗ ਕੀਤੀ ਗਈ ਉਕਤ ਮਹੰਤ ਨੂੰ ਮਹੱਲੇ ਵਿੱਚੋਂ ਬਾਹਰ ਕੱਢਿਆ ਜਾਵੇ ਤਾਂ ਜੋ ਮਹੱਲੇ ਦਾ ਮਾਹੌਲ ਖਰਾਬ ਨਾ ਹੋ ਸਕੇ ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਫਿਲੌਰ ਤੋਂ ਨਵਰਾੰਗ ਚੈਨਲ ਦੇ ਰਾਜਕਮਾਨ ਨੰਗਲ ਦੀ ਵਿਸ਼ੇਸ਼ ਰਿਪੋਰਟ ਹਾਂ ਜੀ ਮੈਡਮ ਕਿਹੜੇ ਮੱਲੇ ਤੁਸੀਂ ਰਹਿਣ ਵਾਲੇ ਆ ਜੀ ਸਬਜੀ ਮੰਡੀ ਭੰਟੇਰਾ ਮੱਲਾ ਮੇਰੇ ਮਮਾ ਦੀ ਡੈਥ ਹੋਈ ਇਸ ਸਾਰੇ ਯਾਨੀ ਮਹਿਸੂਸ ਨੂੰ ਆਏ ਹੋਏ ਸੀ ਇੱਕ ਨਿਸ਼ਮਨਤਾ ਉਹ ਨੰਗਾ ਹੋ ਕੇ ਖੜ ਗਿਆ ਸਾਰੇ ਸਾਹਮਣੇ ਨਿਸ਼ਕ ਅਲੀਸ਼ਾ ਨਿਸ਼ਾ ਨਿਸ਼ਾ ਅਲੀਸ਼ਾ ਅਨਿਸ਼ਾ ਤੁਸੀਂ ਹੁਣ ਮੱਲੇ ਵਾਲੇ ਪੁਲਿਸ ਸਟੇਸ਼ਨ ਫਲੋਰ ਖੜੇ ਹੋ ਕੀ ਤੁਹਾਡੀ ਮੰਗ ਹੈ ਸਾਡੀ ਮੰਗ ਇਹਨੂੰ ਮੱਲੇ ਚੋਂ ਬਾਹਰ ਕੱਢਿਆ ਜਾਵੇ ਇਹ ਆਪਣੇ ਛੋਟ ਕੱਪੜੇ ਆਪ ਕਿਦਾਂ ਕਰਦਾ ਕਿਦਾਂ ਕੀ ਕੀਤਾ ਇਹ ਕੱਪੜੇ ਲਾ ਕੇ ਪੂਰੇ ਨੰਗਾ ਹੋ ਗਿਆ ਜੀ ਛੋਟ ਛੋਟ ਕੱਪੜੇ ਪਾ ਰਿਹਾ ਨਿਕਰਾ ਵਗੈਰਾ ਮਮਾ ਨੇ ਕੀਤਾ ਤਾਂ ਬਿਲਕੁਲ ਨੰਗਾ ਹੋ ਗਿਆ ਨੰਗਾ ਹੋ ਗਿਆ ਬਿਲਕ ਕਿ ਅੱਜ ਤੁਸੀਂ ਫਲੌਟ ਥਾਣੇ ਵਿਖੇ ਆਏ ਕਿ ਸਾਰਾ ਮਸਲਾ ਹੈ ਸਰ ਮੈਂ ਮੇਰਾ ਨਾਮ ਹੈ ਪੰਮੀ ਠੀਕ ਹੈ ਤੇ ਸਾਡੇ ਘਰ ਦੇ ਸਾਹਮਣੇ ਰਹਿੰਦਾ ਜਿਹੜੇ ਇਹ ਦਾ ਨਾਮ ਮੁੰਡੇ ਦਾ ਆਕਾਸ਼ ਅਸੀਂ ਪਹਿਲਾਂ ਠੀਕ ਹੈ ਆਕਾਸ਼ ਤੋਂ ਹਿਮੰਤ ਬਣਿਆ ਵਾ ਠੀਕ ਹੈ ਹਿਮੰਤ ਤੋਂ ਅੱਜ ਸਾਡੇ ਘਰ ਕੱਲ ਮਹੱਲੇ ਦੇ ਵਿੱਚੋਂ ਡੈਥ ਹੋਈ ਸੀ ਕਿਸੇ ਦੀ ਉਹ ਜਨਾਨੀ ਅਫਸੋਸ ਕਰਨ ਲਈ ਆਈਆਂ ਇਹਨੇ ਛੋਟ ਕੱਪੜੇ ਪਾਏ ਹੋਤੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਚੱਜ ਦੇ ਕੱਪੜੇ ਪਾ ਇਹ ਚੱਜ ਦੇ ਇਹਨੇ ਇਦਾਂ ਕਰਨ ਦੀ ਬਜਾਏ ਇਹਨੇ ਨੰਗਾ ਹੋ ਗਿਆ ਸਾਰਿਆਂ ਦੇ ਸਾਹਮਣੇ ਠੀਕ ਹੈ ਇਹ ਮੇਰੇ ਘਰ ਆਲਾ ਇਹ ਕੋਲ ਖੜੇ ਆ ਅੱਧੀ ਅੱਧੀ ਰਾਤਾਂ ਨੂੰ ਆਂਦੀਆਂ ਕੁੜੀਆਂ ਵੀ ਆਂਦੀਆਂ ਸਾਰੇ ਜਨੇ ਇਹ ਡਿਸਟਰਬ ਹੁੰਦੇ ਆ ਸੀ ਹਨਾ ਰੱਬ ਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਸਾਰੀਆਂ ਤੀਆਂ ਭੈਣਾਂ ਸਾਂਝੀਆਂ ਨੇ ਸਾਡੇ ਸਾਡੇ ਕੋਠੇ ਤੇ ਨੋ ਰਹਿੰਦੀ ਐ ਇਹ ਨੰਗੇ ਹੋ ਹੋ ਕੇ ਵੀਡੀਓ ਬਣਾਉਂਦੇ ਨੇ ਠੀਕ ਹੈ ਦੇਖੋ ਅਸੀਂ ਇਹ ਨਹੀਂ ਕਹਿੰਦੇ ਹੈਗੇ ਅਸੀਂ ਹਰ ਇੱਕ ਮੰਤ ਦਾ ਉਹ ਕਰਦੇ ਆ ਸਤਕਾਰ ਕਰਦੇ ਆ ਹਾਂਜੀ ਤੇ ਇਹ ਸਾਰੇ ਮੰਤਾਂ ਨੂੰ ਮਤਲਬ ਖਰਾ ਉਹ ਕਰਨ ਲੱਗਾ ਹੋਇਆ ਵਾ ਅਸਮੰਤਾਨ ਨੂੰ ਸਾ ਅਸ਼ੀਰਵਾਦ ਲੈਣੇ ਉਹਨਾਂ ਦੇ ਹੱਥ ਜੋੜ ਕੇ ਇਹ ਕਹਿੰਦਾ ਜੀ ਮੈਂ ਮੰਤਮਾ ਤੁਸੀਂ ਆਪ ਦੱਸੋ origignal ਮੰਤ ਹੈਗਾ ਵਾ ਬੰਦੇ ਤੋਂ ਇਹ ਬਣਿਆ ਵਾ ਦਾ ਕਰਕੇ ਆ ਤੁਸੀਂ ਇੰਪੋਸਟਰ ਦੇਖ ਲਓ ਇਹ ਮੰਤਾਂ ਦਾ ਰਿਕਾਰਡ ਵੀ ਖਰਾਬ ਕਰਨ ਲੱਗਾ ਹੋਇਆ ਵਾ ਅਸੀਂ ਮੰਤਾਂ ਦੀ ਬਹੁਤ ਇੱਜ਼ਤ ਕਰਦੇ ਆਂਦੇ ਆ ਘਰ ਸਾਰੇ ਐਦਾਂ ਦੀ ਗੱਲ ਨਹੀਂ ਹੈਗੀ ਪਰ ਆ ਇਹਨੇ ਬਹੁਤ ਗਲਤ ਕੀਤਾ ਵਾ ਬਹੁਤ ਜ਼ਿਆਦਾ ਹੁਣ ਕੀ ਮੰਗ ਕਰਦੇ ਤੁਸੀਂ ਹਾਂਜੀ ਪੁਲਿਸ ਤੋਂ ਕੀ ਮੰਗ ਆ ਸੇ ਹੀ ਮੰਗ ਕਰਦੇ ਆਂ ਜਾਂ ਤਾਂ ਇਹਨੂੰ ਇਥੋਂ ਮਹੱਲੇ ਚ ਕੱਢ ਦਿੱਤਾ ਜਾਵੇ ਤੋ ਕਿ ਸਾਰੇ ਤੁਹਾਨੂੰ ਦੱਸਿਆ ਭਾਈ ਰਾਤ ਨੂੰ ਆਉਂਦੇ ਆ ਨਾ ਜਦ ਇਹਨਾਂ ਦੀ ਕੁੜੀਆਂ ਵੀ ਰਾਤ ਨੂੰ ਆਉਂਦੀਆਂ ਨੇ ਆਪਾਂ ਸਹੀ ਗੱਲ ਕਰਾਂਗੇ ਠੀਕ ਹੈ ਤੇ ਜਿਸ ਕਰਕੇ ਸਾਰੇ ਅਸੀਂ ਸਾਰੇ ਪਰੇਸ਼ਾਨ ਆ ਅਸੀਂ ਬਿਲਕੁਲ ਘਰ ਦੇ ਸਾਹਮਣੇ ਅਸੀਂ ਜਾਦਾ ਪਰੇਸ਼ਾਨ ਆ ਤੇ ਬਾਕੀ ਤੀਆਂ ਪਹਿਣਾ ਤੇ ਤੁਹਾਨੂੰ ਪਤਾ ਬੱਚਿਆਂ ਤੇ ਅਸਰ ਕੀ ਪੈਂਦਾ ਵਾ ਠੀਕ ਹੈ ਕੱਲ ਨੂੰ ਸਾਰੇ ਇਹਨਾਂ ਯਾ ਤਾਂ ਘਰ ਮੱਲੇ ਚ ਬਾਹਰ ਨਿਕਲੇ ਜਾਣ ਜਾਂ ਇਹਨਾਂ ਨੂੰ ਕਹੋ ਆਪਣੇ ਕਾਇਦੇ ਕਾਨੂੰਨ ਚ ਰਹਿਣੇ ਆ ਸਾਡੀ ਇਹ ਹੀ ਮੰਗ ਹੈ ਕੀ ਜਿੱਦਾਂ ਜਾਂ ਫਿਰ ਨਹੀਂ ਐਦਾਂ ਹੋਊਗਾ ਫਿਰ ਜਿੱਦਾਂ ਇਹ ਹੋਰ ਅੱਜ ਮੱਲੇ ਤੇ ਸਾਹਮਣੇ ਨੰਗਾ ਹੋਇਆ ਵਾ ਫਿਰ ਇਹਨਾਂ ਨੂੰ ਜਨਤੀਆਂ ਨੰਗਾ ਕਰਨੀਆਂ ਨਾਲ ਆਪਾਂ ਮੰਤਾਂ ਦਾ ਨਾਲ ਲੈ ਕੇ ਉਹਨਾਂ ਨੂੰ ਉਹਨਾਂ ਨੂੰ ਕਹਾਂਗੇ ਵੀ ਦੇਖੋ ਆਹ ਕੀ ਕਰ ਰਿਹਾ ਵਾ ਤੇ ਤੁਸੀਂ ਜਾਂ ਤੁਸੀਂ ਨਵੇੜੋ ਇਹਨੂੰ ਜਾਂ ਫਿਰ ਅਸੀਂ ਦੇਖਾਂਗੇ